ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸਾਡੇ ਇਲਾਕੇ ਦੇ, ਚੰਗਰ ਦੇ ਇਲਾਕਿਆਂ ਲਈ ਜਿਹੜੀ ਹੈ ਵੱਡੀ ਖੁਸ਼ਖਬਰੀ ਹੈ। ਤੁਹਾਡੇ ਨਾਲ ਜੋ ਵਾਅਦੇ ਕੀਤੇ ਸੀ, ਸਭ ਤੋਂ ਪਹਿਲਾਂ ਤਾਂ ਪਾਣੀ ਵਾਲਾ ਵਾਅਦਾ ਸੀ ਕਿ ਖੇਤਾਂ ਨੂੰ ਪਾਣੀ, ਤੁਸੀਂ ਦੇਖ ਸਕਦੇ ਹੋ ਕਿ 80 ਕਰੋੜ ਦੀ ਲਿਫਟ ਇਰੀਗੇਸ਼ਨ ਸਕੀਮ ਤੇ ਕੋਈ ਉਹ ਵਾਲੀ 2 ਇੰਚ ਪਾਈਪ ਵਾਲੀ ਲਿਫਟ ਇਰੀਗੇਸ਼ਨ ਸਕੀਮ ਵੀ ਦਿਨ ਰਾਤ ਕੰਮ ਚੱਲ ਰਿਹਾ ਤੇ ਚੰਗਰ ਦੇ ਇੱਕ ਇੱਕ ਖੇਤ ਤੱਕ ਪਾਣੀ ਪੁੱਜੂਗਾ। ਹੁਣ ਉਸੇ ਪਾਣੀ ਨੂੰ ਅਸੀਂ ਜਿਹੜਾ ਹੈ ਜਿੱਥੇ ਉੱਤੇ ਲੈ ਜਾ ਕੇ ਸਟੋਰ ਕਰਾ ਕੇ, ਟੈਂਕ ਬਣਾ ਕੇ, ਉਸੇ ਪਾਣੀ ਨੂੰ ਫਿਰ ਟ੍ਰੀਟ ਕਰਕੇ ਜਿਹੜਾ ਹੈ ਅਸੀਂ ਜਿਹੜਾ ਪੀਣ ਵਾਲੇ ਪਾਣੀ ਦੀ 8 ਕਰੋੜ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਖਾਸ ਕਰਕੇ ਪਹਾੜਪੁਰ ਬੜੀ ਦਿੱਕਤ ਸੀ, ਕੋਈ ਕਹਿੰਦਾ ਇੱਥੇ ਬੋਰ ਕਰੋ, ਇੱਥੇ ਕਰੋ, ਤਾਂ ਹੁਣ ਸਾਰੇ ਇਲਾਕੇ, ਸਾਰੇ ਘਰਾਂ ਨੂੰ ਜਿਹੜਾ ਹੈ ਉਹੀ ਜਿਹੜਾ ਨਹਿਰੀ ਪਾਣੀ ਹੈ, ਫਿਰ ਉਸ ਨੂੰ ਟ੍ਰੀਟ ਕਰਕੇ, ਸਾਫ਼ ਸੁਥਰਾ ਕਰਕੇ, ਪੀਣ ਲਾਇਕ ਬਣਾ ਕੇ ਐਨ ਸ਼ੁੱਧ ਪਾਣੀ ਹੈ ਜਿਹੜਾ ਚੰਗਰ ਦੇ ਹਰ ਘਰ ਤੱਕ ਪਹੁੰਚਾਵਾਂਗੇ। ਇਸ ਦੇ ਨਾਲ ਹੀ ਚੰਗਰ ਦੇ ਵਿੱਚ ਸਾਡੇ ਵਾਅਦੇ ਸੀ ਜੀ ਕਿ ਇਸ ਚੰਗਰ ਦੀਆਂ ਸਾਰੀਆਂ ਸੜਕਾਂ 18 ਫੁੱਟ ਕਰਾਂਗੇ। ਚੰਗਰ 'ਚ ਇੱਕ ਸ਼ਾਨਦਾਰ ਗੁੱਜਰ ਭਵਨ ਦਾ ਜਿਹੜਾ ਨਿਰਮਾਣ ਕੀਤਾ ਜਾਊਗਾ, ਜਿਹੜਾ ਦੇਖਣ ਲਾਇਕ ਹੋਵੇ, ਸਾਰੇ ਲੋਕ ਆ ਕੇ ਦੇਖਣ। ਗੁੱਜਰ ਭਵਨ ਦੇ ਵੀ ਪੈਸੇ ਆ ਗਏ ਜੀ, ਤੁਸੀਂ ਤਰੀਕ ਫਾਈਨਲ ਕਰਨੀ ਹੈ। ਆਪਾਂ ਪਹਾੜਪੁਰ 'ਚੋਂ ਬਣਾ ਰਹੇ ਹਾਂ, ਤੁਸੀਂ ਉਹ ਪ੍ਰੋਗਰਾਮ ਕਰਨਾ। ਤਾਰਾਪੁਰ ਤੋਂ ਲੈ ਕੇ ਸਮਲਾਹ ਵਾਲੀ ਤੱਕ ਜਿਹੜੀ ਸੜਕ ਹੈ ਲਗਭਗ ਮੁਕੰਮਲ ਹੋਣ ਦੇ ਨੇੜੇ ਪੁੱਜ ਗਈ ਹੈ ਤੇ ਹੁਣ ਮੱਸੇਵਾਲ ਤੋਂ ਲੈ ਕੇ ਜਿਹੜੀ ਹੈ ਸਮਲਾਹ ਤੱਕ ਸੜਕ 11 ਕਿਲੋਮੀਟਰ ਦੁਬਾਰਾ ਵੀ ਬਣਾ ਰਹੇ ਹਾਂ ਤੇ 18 ਫੁੱਟ ਕਰ ਰਹੇ ਹਾਂ ਸੜਕ। ਕੰਮ ਅਲਾਟ ਹੋ ਗਿਆ, ਟੈਂਡਰ ਹੋ ਗਿਆ, ਸਭ ਹੋ ਗਿਆ। ਦੀਵਾਲੀ ਤੇ ਵਿਸ਼ਵਕਰਮਾ ਡੇ ਤੋਂ ਬਾਅਦ ਜਦੋਂ ਵੀ ਆਪ ਰੱਖੋਗੇ, ਆਪ ਜੀ ਨੇ ਪ੍ਰੋਗਰਾਮ ਰੱਖਣਾ ਹੈ ਤੇ ਆਪਾਂ ਉਸ ਕੰਮ ਦੀ ਸ਼ੁਰੂਆਤ ਕਰਾ ਦਾਂਗੇ। ਇੰਨਾ ਹੀ ਨਹੀਂ, ਕੋਟਲਾ ਤੋਂ ਸਮਲਾਹ ਰੋਡ ਵੀ ਅਸੀਂ 18 ਫੁੱਟ ਕਰਨ ਜਾ ਰਹੇ ਹਾਂ, ਉਹ ਵੀ ਜਿਹੜਾ ਹੈ ਪਾਸ ਹੋ ਗਈ ਹੈ ਸੜਕ। ਤਾਂ ਪੂਰੇ ਚੰਗਰ ਦੇ ਜੋ ਵਾਅਦਾ ਸੀਗਾ ਕਿ ਹੁਣ ਚੰਗਰ ਨੂੰ ਚਾਹੇ ਤੁਸੀਂ ਆਪਾਂ ਅਨੰਦਪੁਰ ਸਾਹਿਬ ਤੋਂ ਜਾਣਾ, ਉਹ 18 ਫੁੱਟ, ਚਾਹੇ ਕੀਰਤਪੁਰ ਸਾਹਿਬ ਬਿਲਾਸਪੁਰ ਰੋਡ ਤੋਂ ਆਣਾ, ਉਹ 18 ਫੁੱਟ, ਚਾਹੇ ਮੇਨ ਰੋਡ ਤੋਂ ਵਾਇਆ ਕੋਟਲਾ ਹੋ ਕੇ ਸਮਲਾਹ ਜਾਣਾ, ਉਹ 18 ਫੁੱਟ। ਮੈਂ ਸਮਝਦਾ ਇਸ ਦੇ ਨਾਲ ਹੁਣ ਸਾਡੇ ਕੋਲ ਬਹੁਤ ਸਾਰੀ ਜਗ੍ਹਾ ਪਈ ਹੈ ਸਮਲਾਹ ਦੇ ਵਿੱਚ, ਹੋਰ ਜਗ੍ਹਾ ਵੱਡੇ ਕਾਰਖਾਨੇ ਆ ਸਕਦੇ। ਜਦੋਂ ਸੜਕਾਂ ਹੀ ਨਹੀਂ ਸੀ, ਇੰਡਸਟਰੀ ਕਿੱਥੋਂ ਆਣੀ ਸੀ? ਤੇ ਜਿਹੜੇ ਆਪਣੇ ਵੀ ਨੌਜਵਾਨ ਹੈ, ਹੁਣ ਕੋਈ ਆਪਣਾ ਕਾਰੋਬਾਰ, ਕੋਈ ਦੁਕਾਨ, ਕੋਈ ਹੋਰ ਵਪਾਰ, ਕੋਈ ਡੇਅਰੀ ਜਿਹੜੀ ਹੈ, ਕੋਈ ਡੇਅਰੀ ਰਿਲੇਟਡ ਬਿਜ਼ਨਸ ਜਿਹੜਾ ਹੈ, ਚਲੋ ਸੜਕਾਂ ਚੌੜੀਆਂ ਹੋ ਗਈਆਂ, ਉਹ ਕਰ ਸਕਦੇ ਨੇ। ਤੇ ਆਪ ਸਭ ਨੂੰ ਇਸ ਦੀ ਮੁਬਾਰਕਬਾਦ। ਦੀਵਾਲੀ ਤੇ ਵਿਸ਼ਵਕਰਮਾ ਡੇ ਤੋਂ ਬਾਅਦ ਮੇਰੀ ਆਪ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਤੇ ਇਲਾਕੇ ਦਾ ਕੰਮ ਹੈ, ਸਾਡੇ ਚੰਗਰ ਦਾ ਕੰਮ ਹੈ ਕਿ ਆਓ ਆਪਾਂ ਗੁੱਜਰ ਭਵਨ ਦਾ ਫੰਕਸ਼ਨ ਵੀ ਤੇ ਜਿਹੜੀ ਆਪਣੀ ਮੱਸੇਵਾਲ ਤੋਂ ਸਮਲਾਹ ਤੱਕ ਜਿਹੜੀ ਸੜਕ 11 ਕਿਲੋਮੀਟਰ 18 ਫੁੱਟ ਹੋਣੀ, ਉਸ ਦਾ ਪ੍ਰੋਗਰਾਮ ਤੁਸੀਂ ਤੈਅ ਕਰਨਾ ਹੈ, ਤੇ ਆਪਾਂ ਉਸ ਕੰਮ ਦੀ ਸ਼ੁਰੂਆਤ ਕਰਾਈਏ ਪ੍ਰਮਾਤਮਾ ਅੱਗੇ ਅਰਦਾਸ ਕਰਕੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸਾਡੇ ਇਲਾਕੇ ਦੇ, ਚੰਗਰ ਦੇ ਇਲਾਕਿਆਂ ਲਈ ਜਿਹੜੀ ਹੈ ਵੱਡੀ ਖੁਸ਼ਖਬਰੀ ਹੈ। ਤੁਹਾਡੇ ਨਾਲ ਜੋ ਵਾਅਦੇ ਕੀਤੇ ਸੀ, ਸਭ ਤੋਂ ਪਹਿਲਾਂ ਤਾਂ ਪਾਣੀ ਵਾਲਾ ਵਾਅਦਾ ਸੀ ਕਿ ਖੇਤਾਂ ਨੂੰ ਪਾਣੀ, ਤੁਸੀਂ ਦੇਖ ਸਕਦੇ ਹੋ ਕਿ 80 ਕਰੋੜ ਦੀ ਲਿਫਟ ਇਰੀਗੇਸ਼ਨ ਸਕੀਮ ਤੇ ਕੋਈ ਉਹ ਵਾਲੀ 2 ਇੰਚ ਪਾਈਪ ਵਾਲੀ ਲਿਫਟ ਇਰੀਗੇਸ਼ਨ ਸਕੀਮ ਵੀ ਦਿਨ ਰਾਤ ਕੰਮ ਚੱਲ ਰਿਹਾ ਤੇ ਚੰਗਰ ਦੇ ਇੱਕ ਇੱਕ ਖੇਤ ਤੱਕ ਪਾਣੀ ਪੁੱਜੂਗਾ। ਹੁਣ ਉਸੇ ਪਾਣੀ ਨੂੰ ਅਸੀਂ ਜਿਹੜਾ ਹੈ ਜਿੱਥੇ ਉੱਤੇ ਲੈ ਜਾ ਕੇ ਸਟੋਰ ਕਰਾ ਕੇ, ਟੈਂਕ ਬਣਾ ਕੇ, ਉਸੇ ਪਾਣੀ ਨੂੰ ਫਿਰ ਟ੍ਰੀਟ ਕਰਕੇ ਜਿਹੜਾ ਹੈ ਅਸੀਂ ਜਿਹੜਾ ਪੀਣ ਵਾਲੇ ਪਾਣੀ ਦੀ 8 ਕਰੋੜ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ। ਖਾਸ ਕਰਕੇ ਪਹਾੜਪੁਰ ਬੜੀ ਦਿੱਕਤ ਸੀ, ਕੋਈ ਕਹਿੰਦਾ ਇੱਥੇ ਬੋਰ ਕਰੋ, ਇੱਥੇ ਕਰੋ, ਤਾਂ ਹੁਣ ਸਾਰੇ ਇਲਾਕੇ, ਸਾਰੇ ਘਰਾਂ ਨੂੰ ਜਿਹੜਾ ਹੈ ਉਹੀ ਜਿਹੜਾ ਨਹਿਰੀ ਪਾਣੀ ਹੈ, ਫਿਰ ਉਸ ਨੂੰ ਟ੍ਰੀਟ ਕਰਕੇ, ਸਾਫ਼ ਸੁਥਰਾ ਕਰਕੇ, ਪੀਣ ਲਾਇਕ ਬਣਾ ਕੇ ਐਨ ਸ਼ੁੱਧ ਪਾਣੀ ਹੈ ਜਿਹੜਾ ਚੰਗਰ ਦੇ ਹਰ ਘਰ ਤੱਕ ਪਹੁੰਚਾਵਾਂਗੇ।
ਇਸ ਦੇ ਨਾਲ ਹੀ ਚੰਗਰ ਦੇ ਵਿੱਚ ਸਾਡੇ ਵਾਅਦੇ ਸੀ ਜੀ ਕਿ ਇਸ ਚੰਗਰ ਦੀਆਂ ਸਾਰੀਆਂ ਸੜਕਾਂ 18 ਫੁੱਟ ਕਰਾਂਗੇ। ਚੰਗਰ 'ਚ ਇੱਕ ਸ਼ਾਨਦਾਰ ਗੁੱਜਰ ਭਵਨ ਦਾ ਜਿਹੜਾ ਨਿਰਮਾਣ ਕੀਤਾ ਜਾਊਗਾ, ਜਿਹੜਾ ਦੇਖਣ ਲਾਇਕ ਹੋਵੇ, ਸਾਰੇ ਲੋਕ ਆ ਕੇ ਦੇਖਣ। ਗੁੱਜਰ ਭਵਨ ਦੇ ਵੀ ਪੈਸੇ ਆ ਗਏ ਜੀ, ਤੁਸੀਂ ਤਰੀਕ ਫਾਈਨਲ ਕਰਨੀ ਹੈ। ਆਪਾਂ ਪਹਾੜਪੁਰ ਚੋਂ ਬਣਾ ਰਹੇ ਹਾਂ, ਤੁਸੀਂ ਉਹ ਪ੍ਰੋਗਰਾਮ ਕਰਨਾ। ਤਾਰਾਪੁਰ ਤੋਂ ਲੈ ਕੇ ਸਮਲਾਹ ਵਾਲੀ ਤੱਕ ਜਿਹੜੀ ਸੜਕ ਹੈ, ਲਗਭਗ ਮੁਕੰਮਲ ਹੋਣ ਦੇ ਨੇੜੇ ਪੁੱਜ ਗਈ ਹੈ। ਤੇ ਹੁਣ ਮੱਸੇਵਾਲ ਤੋਂ ਲੈ ਕੇ ਜਿਹੜੀ ਹੈ ਸਮਲਾਹ ਤੱਕ ਸੜਕ 11 ਕਿਲੋਮੀਟਰ ਦੁਬਾਰਾ ਵੀ ਬਣਾ ਰਹੇ ਹਾਂ ਤੇ 18 ਫੁੱਟ ਕਰ ਰਹੇ ਹਾਂ ਸੜਕ। ਕੰਮ ਅਲਾਟ ਹੋ ਗਿਆ, ਟੈਂਡਰ ਹੋ ਗਿਆ, ਸਭ ਹੋ ਗਿਆ। ਦੀਵਾਲੀ ਤੇ ਵਿਸ਼ਵਕਰਮਾ ਡੇ ਤੋਂ ਬਾਅਦ ਜਦੋਂ ਵੀ ਆਪ ਰੱਖੋਗੇ, ਆਪ ਜੀ ਨੇ ਪ੍ਰੋਗਰਾਮ ਰੱਖਣਾ ਹੈ ਤੇ ਆਪਾਂ ਉਸ ਕੰਮ ਦੀ ਸ਼ੁਰੂਆਤ ਕਰਾ ਦਾਂਗੇ। ਇੰਨਾ ਹੀ ਨਹੀਂ, ਕੋਟਲਾ ਤੋਂ ਸਮਲਾਹ ਰੋਡ ਵੀ ਅਸੀਂ 18 ਫੁੱਟ ਕਰਨ ਜਾ ਰਹੇ ਹਾਂ, ਉਹ ਵੀ ਜਿਹੜਾ ਹੈ ਪਾਸ ਹੋ ਗਈ ਹੈ ਸੜਕ। ਤਾਂ ਪੂਰੇ ਚੰਗਰ ਦੇ ਜੋ ਵਾਅਦਾ ਸੀਗਾ ਕਿ ਹੁਣ ਚੰਗਰ ਨੂੰ ਚਾਹੇ ਤੁਸੀਂ ਆਪਾਂ ਅਨੰਦਪੁਰ ਸਾਹਿਬ ਤੋਂ ਜਾਣਾ, ਉਹ 18 ਫੁੱਟ, ਚਾਹੇ ਕੀਰਤਪੁਰ ਸਾਹਿਬ ਬਿਲਾਸਪੁਰ ਰੋਡ ਤੋਂ ਆਣਾ, ਉਹ 18 ਫੁੱਟ, ਚਾਹੇ ਮੇਨ ਰੋਡ ਤੋਂ ਵਾਇਆ ਕੋਟਲਾ ਹੋ ਕੇ ਸਮਲਾਹ ਜਾਣਾ, ਉਹ 18 ਫੁੱਟ। ਮੈਂ ਸਮਝਦਾ ਇਸ ਦੇ ਨਾਲ ਹੁਣ ਸਾਡੇ ਕੋਲ ਬਹੁਤ ਸਾਰੀ ਜਗ੍ਹਾ ਪਈ ਹੈ ਸਮਲਾਹ ਦੇ ਵਿੱਚ, ਹੋਰ ਜਗ੍ਹਾ ਵੱਡੇ ਕਾਰਖਾਨੇ ਆ ਸਕਦੇ। ਜਦੋਂ ਸੜਕਾਂ ਹੀ ਨਹੀਂ ਸੀ, ਇੰਡਸਟਰੀ ਕਿੱਥੋਂ ਆਣੀ ਸੀ? ਤੇ ਜਿਹੜੇ ਆਪਣੇ ਵੀ ਨੌਜਵਾਨ ਹੈ, ਹੁਣ ਕੋਈ ਆਪਣਾ ਕਾਰੋਬਾਰ, ਕੋਈ ਦੁਕਾਨ, ਕੋਈ ਹੋਰ ਵਪਾਰ, ਕੋਈ ਡੇਅਰੀ ਜਿਹੜੀ ਹੈ, ਕੋਈ ਡੇਅਰੀ ਰਿਲੇਟਡ ਬਿਜ਼ਨਸ ਜਿਹੜਾ ਹੈ, ਚਲੋ ਸੜਕਾਂ ਚੌੜੀਆਂ ਹੋ ਗਈਆਂ, ਉਹ ਕਰ ਸਕਦੇ ਨੇ। ਤੇ ਆਪ ਸਭ ਨੂੰ ਇਸ ਦੀ ਮੁਬਾਰਕਬਾਦ। ਦੀਵਾਲੀ ਤੇ ਵਿਸ਼ਵਕਰਮਾ ਡੇ ਤੋਂ ਬਾਅਦ ਮੇਰੀ ਆਪ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਤੇ ਇਲਾਕੇ ਦਾ ਕੰਮ ਹੈ, ਸਾਡੇ ਚੰਗਰ ਦਾ ਕੰਮ ਹੈ ਕਿ ਆਓ ਆਪਾਂ ਗੁੱਜਰ ਭਵਨ ਦਾ ਫੰਕਸ਼ਨ ਵੀ ਤੇ ਜਿਹੜੀ ਆਪਣੀ ਮੱਸੇਵਾਲ ਤੋਂ ਸਮਲਾਹ ਤੱਕ ਜਿਹੜੀ ਸੜਕ 11 ਕਿਲੋਮੀਟਰ 18 ਫੁੱਟ ਹੋਣੀ, ਉਸ ਦਾ ਪ੍ਰੋਗਰਾਮ ਤੁਸੀਂ ਤੈਅ ਕਰਨਾ ਹੈ, ਤੇ ਆਪਾਂ ਉਸ ਕੰਮ ਦੀ ਸ਼ੁਰੂਆਤ ਕਰਾਈਏ ਪ੍ਰਮਾਤਮਾ ਅੱਗੇ ਅਰਦਾਸ ਕਰਕੇ। ਧੰਨਵਾਦ ਜੀ।